ਦੇਖੋ, ਇਹ ਸ਼੍ਰੀ ਚਮਕੌਰ ਸਾਹਿਬ ਤੋਂ ਆਉਣ ਵਾਲਾ ਰਸਤਾ ਹੈ। ਸ਼੍ਰੀ ਚਮਕੌਰ ਸਾਹਿਬ ਤੋਂ ਜਦੋਂ ਉਧਰੋਂ ਇਹ ਆਉਂਦਾ ਹੈ, ਗੱਡੀ ਆਉਂਦੀ ਆ, ਤਾਂ ਹਾਦਸਾ ਦੇਖੋ। ਅਗਰ ਮੈਂ ਤੁਹਾਨੂੰ ਉੱਪਰੋਂ ਦਿਖਾਉਣਾ ਤਾਂ ਦੇਖੋ ਕਿ ਕਿਸ ਤਰ੍ਹਾਂ ਇਹ ਹਾਦਸਾ। ਅਗਰ ਇਹ ਗੱਡੀ ਦੇਖੋ ਇੱਥੋਂ ਟਰੈਵਲ ਕਰਦੀ ਆ, ਤੁਸੀਂ ਦੇਖ ਸਕਦੇ ਹੋ ਕਿ ਇਹ ਗੱਡੀ ਅਗਰ ਇੰਨੀ ਉੱਪਰ ਤੋਂ ਲਗਭਗ 100 ਮੀਟਰ ਦਾ ਡਿਸਟੈਂਸ ਇੱਥੋਂ ਤੈਅ ਕੀਤਾ, ਤਾਂ ਇਸ ਗੱਡੀ ਦੀ ਸਪੀਡ ਕਿੰਨੀ ਰਹੀ ਹੋਊਗੀ। ਤਾਂ ਦੇਖੋ, ਇੱਥੋਂ ਖੜ੍ਹ ਕੇ ਅਗਰ ਤੁਸੀਂ ਦੇਖੋ ਤਾਂ ਤੁਹਾਨੂੰ ਜ਼ੂਮ ਕਰਕੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਦੇਖੋ, ਨਾਲ ਦੀ ਨਾਲ ਇਹ ਤਸਵੀਰ ਦੇਖ ਲਓ ਕਿ ਕਿਸ ਤਰ੍ਹਾਂ ਦੀਆਂ ਇਹ ਤਸਵੀਰਾਂ ਨੇ। ਉੱਪਰ ਉਸ ਅੰਬ ਦੇ ਨਾਲ ਜਾ ਕੇ ਉਹ ਜੋ ਤੁਸੀਂ ਇੰਨੀ ਦੂਰ ਤੋਂ ਪਹਿਲਾਂ ਦੇਖੋ, ਦੂਰੀ ਦਿਖਾਉਣ ਦੀ ਕੋਸ਼ਿਸ਼ ਕਰਦਾ, ਦੇਖੋ। ਤਾਂ ਉਸ ਤੋਂ ਬਾਅਦ ਇਹ ਤਸਵੀਰ ਤੁਹਾਨੂੰ ਦਿਖਾਉਣ ਦੀ ਨਾਲ ਦੀ ਨਾਲ ਕੋਸ਼ਿਸ਼ ਕਰੀਏ ਕਿ ਦੇਖੋ, ਅੰਬ ਦੇ ਇਸ ਟਾਹਣੇ ਦੇ ਨਾਲ ਜਾ ਕੇ ਗੱਡੀ ਉੱਪਰ ਟਕਰਾਉਂਦੀ ਆ, ਤਾਂ ਉਸ ਤੋਂ ਬਾਅਦ ਜਿਹੜੀ ਆ ਇਸ ਵੇਲੇ ਇਸ ਹਾਲਾਤ ਦੇ ਵਿੱਚ ਗੱਡੀ ਆ। ਪਰ ਤੁਸੀਂ ਇਹ ਦੇਖੋ ਵੀ ਬਚਾਵ ਰਿਹਾ, ਪਰ ਉਸ ਤੋਂ ਬਾਅਦ ਕਿੰਨਾ ਖਤਰਨਾਕ ਭਿਆਨਕ ਹਾਦਸਾ ਹੈ। ਜਦੋਂ ਪਰਮਾਤਮਾ ਰੱਖਦਾ ਹੈ, ਜਦੋਂ ਪਰਮਾਤਮਾ ਕੁਦਰਤ ਤੁਹਾਡੇ ਨਾਲ ਹੋਵੇ, ਤਾਂ ਤੁਹਾਨੂੰ ਵੱਡੇ ਹਾਦਸਿਆਂ ਦੇ ਵਿੱਚ ਵੀ ਬਚਾ। ਪਰ ਬਾਰ-ਬਾਰ ਤੇਜ਼ ਰਫ਼ਤਾਰ ਕਿੰਨੀ ਖਤਰਨਾਕ ਹੈ, ਇਹ ਤਸਵੀਰਾਂ ਬੋਲ ਰਹੀਆਂ ਨੇ। ਪਰ ਇਹ ਖਤਰਨਾਕ ਤਸਵੀਰਾਂ ਨੇ ਜਿਸ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ, ਪਰ ਹਾਦਸਾ ਇੰਨਾ ਭਿਆਨਕ ਸੀ ਕਿ ਲਗਭਗ 100 ਮੀਟਰ, ਘੱਟੋ ਘੱਟ 50 ਮੀਟਰ ਤਾਂ ਇਹ ਵੱਧ ਤੋਂ ਵੱਧ ਦੇਖਿਆ ਜਾਵੇ ਤਾਂ ਹਵਾ 'ਚ ਗੱਡੀ ਇਹ ਟਰੈਵਲ ਕਰਕੇ ਇੱਥੋਂ ਗਈ ਹੈ, ਤੇ ਇਹਦੀ ਸਪੀਡ ਕਿੰਨੀ ਹੋਊਗੀ ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਦੇਖੋ, ਇੱਕ ਕਹਾਵਤ ਹੈ ਕਿ ਜਾਖੇ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਬ੍ਰੈਂਡ ਨਿਊ ਗੱਡੀ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਗੱਡੀ ਦੇ ਇਸ ਵੇਲੇ ਪਰਖੱਚੇ ਉੱਡ ਗਏ। ਪਰ ਹਾਦਸੇ ਬਹੁਤ ਦੇਖੇ ਨੇ, ਪਰ ਇੱਕ ਹਾਦਸਾ ਇਹ ਦੇਖੋ, ਇਹ ਗੱਡੀ ਦਾ ਹਾਦਸਾ ਕਿਸ ਤਰ੍ਹਾਂ ਹੋਇਆ ਹੈ, ਤਸਵੀਰ ਦੇਖੋ ਤੁਸੀਂ। ਇਹ ਨਾਲ ਦੀ ਨਾਲ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਤੇ ਨਾਲ ਦੀ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਆਖਰ ਇਹ ਗੱਡੀ ਕਿੰਨੀ ਸਪੀਡ ਦੇ ਵਿੱਚ ਹੋਊਗੀ ਜਿਸ ਦੇ ਕਰਕੇ ਇਹ ਗੱਡੀ, ਦੇਖੋ, ਇਹ SYL ਪੁਲ ਤੇ ਹੈ, ਇਹ ਉੱਪਰੋਂ ਹਾਦਸਾ ਹੋਇਆ। ਤਾਂ ਦੇਖ ਸਕਦੇ ਹੋ ਗੱਡੀ ਜਦੋਂ ਉੱਪਰੋਂ ਟਰੈਵਲ ਕਰਦੀ ਆ ਤਾਂ ਉਸ ਤੋਂ ਬਾਅਦ ਗੱਡੀ ਅੰਬ ਦੇ ਉੱਪਰ ਜਾ ਕੇ ਟਕਰਾਉਂਦੀ ਆ, ਤਾਂ ਉਸਦੀ ਸਪੀਡ ਕਿੰਨੀ ਰਹਿੰਦੀ ਹੋਊਗੀ ਤਾਂ ਦੇਖ ਸਕਦੇ ਹੋ। ਸ਼੍ਰੀ ਚਮਕੌਰ ਸਾਹਿਬ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਇਹ ਰਾਹਗੀਰ ਇੱਥੇ ਆ ਰਹੇ ਸੀ, ਪਰ ਹਾਦਸਾ ਦੇਖੋ ਕਿੰਨਾ ਭਿਆਨਕ ਹੋਇਆ। ਗੱਡੀ ਦੇ ਹਾਲਾਤ ਕੀ ਨੇ, ਇਹ ਤਸਵੀਰਾਂ ਬੋਲ ਰਹੀਆਂ ਨੇ। ਹਾਲਾਂਕਿ ਦੂਸਰੀ ਗੱਡੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਉਸ ਤੋਂ ਬਾਅਦ ਦੀਆਂ ਤਸਵੀਰਾਂ ਨੇ। ਅਗਰ ਮੈਂ ਉੱਪਰ ਤੋਂ ਤੁਹਾਨੂੰ ਦਿਖਾਉਣ ਦੀਆਂ, ਸਮਝਾਉਣ ਦੀ ਕੋਸ਼ਿਸ਼ ਕਰਾਂ ਤਾਂ ਦੇਖ ਸਕਦੇ ਹੋ ਕਿ ਦੇਖੋ, ਹਵਾ 'ਚ ਉੱਡਦੀ ਉਹ ਗੱਡੀ ਆਈ ਆ, ਇਹ ਉੱਪਰ ਜਾ ਕੇ ਟਕਰਾਈ ਆ। ਦੇਖੋ, ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ। ਇਹ ਦੇਖੋ, ਇਹ ਹਵਾ ਦੇ ਉੱਪਰ ਜਾ ਕੇ ਲੱਗੀ ਹੈ ਇਹ ਗੱਡੀ। ਤਾਂ ਮਹਿਜ਼ ਘੱਟੋ ਘੱਟ ਧਰਤੀ ਤੋਂ 15 ਫੁੱਟ ਦਾ ਇਹ ਡਿਸਟੈਂਸ ਹੋਊਗਾ, ਕਮ ਸੇ ਕਮ 15 ਫੁੱਟ ਹਵਾ 'ਚ, ਔਰ ਘੱਟੋ ਘੱਟ 100 ਮੀਟਰ ਜਿਹੜੀ ਹੈ ਇਹ ਹਾਦਸਾ ਟਰੈਵਲ ਕਰਕੇ ਗੱਡੀ ਆਈ ਹੈ। ਤਾਂ ਇਹ ਤਸਵੀਰ ਦੇਖੋ, ਕਿੰਨੀਆਂ ਖਤਰਨਾਕ ਤਸਵੀਰਾਂ ਨੇ ਜਦੋਂ ਉੱਪਰ ਕੁਦਰਤ ਪ੍ਰਮਾਤਮਾ ਰੱਖਦਾ ਹੈ।
ਤਾਂ ਫਿਰ ਬਹੁਤ ਚੀਜ਼ਾਂ ਤੋਂ ਬਚਾਅ ਹੁੰਦਾ। ਹਾਦਸਾ ਬਹੁਤ ਭਿਆਨਕ ਹੋਇਆ, ਪਰ ਜੇ ਦੇਖਿਆ ਜਾਏ, ਕੁਦਰਤ ਜਾ ਕੇ ਰਾਖੇ ਸਾਈਆਂ, ਮਾਰ ਸਕੇ ਨਾ ਕੋਈ, ਇਹ ਉਸ ਜਗ੍ਹਾ ਇਹ ਕਹਾਵਤ ਜ਼ਰੂਰ ਹੁੰਦੀ ਆ।